ਹੂੰ।
ਬਹੁਤ ਪਿਆਰ ਕਰਨ ਉਹਨਾਂ ਨੂੰ।
ਹੂੰ।
ਅਤੇ ਜੇ ਕੋਈ ਪੇਰੈਂਟਸ ਗੁੱਸੇ ਵੀ ਹੈ, ਜੇ ਤੁਸੀਂ ਆਪ ਵੀ ਮਨਾ ਲਿਆ ਤਾਂ ਕੋਈ ਗੱਲ ਨਹੀਂ, ਹੈ ਨਾ।
ਹੂੰ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਠਾਕ, ਵਧੀਆ।
ਪਹਿਲਾਂ ਤਾਂ ਤੁਹਾਡਾ ਬੜਾ ਧੰਨਵਾਦ ਆ, ਤੁਸੀਂ ਜਿਹੜਾ ਆਪਣਾ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਆਏ ਆ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਤੁਹਾਡਾ ਸਮਾਂ ਹੈ ਇਸ ਟਾਈਮ ਬਹੁਤ ਜ਼ਿਆਦਾ ਕੀਮਤੀ ਤੁਹਾਡੇ ਵਾਸਤੇ।
Thank you, ਤੁਹਾਡਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ। ਸਮਾਂ ਤਾਂ ਚਲੋ ਕੱਢਿਆ ਹੀ ਨਿਕਲਦਾ, ਭਾਵੇਂ ਬਿਜ਼ੀ ਹੋਈਏ ਅਸੀਂ ਭਾਵੇਂ ਨਾ, ਠੀਕ ਹੈ ਨੀ।
ਹਾਂਜੀ। ਬਿਲਕੁਲ।
ਜਦੋਂ ਅਸੀਂ ਕਿਸੇ ਲਈ, ਆਪਣੇ ਬੱਚਿਆਂ ਦੇ ਲਈ ਟਾਈਮ ਕੱਢਣਾ ਤਾਂ ਕੱਢ ਹੀ ਲਈਦਾ।
ਹਾਂਜੀ। ਅਤੇ ਮੇਨ ਗੱਲ ਇਹ ਹੈ ਕਿ ਜਿਹੜੀ ਤੁਹਾਡੀ ਜ਼ਿੰਦਗੀ ਦਾ ਸਿਸਟਮ ਆ, ਜਿਵੇਂ ਤੁਹਾਡਾ ਜੋ ਜੋ ਪਿੱਛੇ ਪਿੱਛੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਇਆ, ਹੁਣ ਤੱਕ ਹੋਇਆ, ਉਹਦੇ ਬਾਰੇ ਆਪਾਂ ਗੱਲਾਂ ਬਾਤਾਂ ਇੱਥੇ ਕਰਨੀਆਂ ਵੈਸੇ ਤਾਂ।
ਠੀਕ।
ਅਤੇ ਮੈਂ ਤੁਹਾਡੇ ਬਾਰੇ ਕਈ ਵਾਰ ਸੋਚਿਆ, ਪਹਿਲਾਂ ਅਸੀਂ ਸੋਚਦੇ ਸੀਗੇ ਕਿ ਪਾਲ ਹੁਣਾਂ ਨਾਲ ਵੀ।